ਹਾਂ ਜੀ ਤਾਂ ਹਾਂ ਜੀ ਸਰ ਜਿਹੜਾ ਕਿ ਪਾਰਟੀ ਵੱਲੋਂ ਲੰਬੇ ਸਮੇਂ ਤੇ ਜਿਹੜਾ ਕਿ ਇੱਕ ਹਰਕਨ ਚਾਰਜ ਤਾਂ ਹੋਰ ਵੀ ਜਿਹੜੀ ਦੀ ਪੋਸਟ ਖਾਲੀ ਪਈ ਸੀ ਅੱਜ ਕਹਿੰਦੇ ਕਿ ਤੁਹਾਨੂੰ ਸੰਗਠਨ ਇੰਚਾਰਜ ਵੀ ਲਗਾਇਆ ਗਿਆ ਵਾ ਕੀ ਕਹਿਣਾ ਚਾਹੂਗੇ ਪਾਰਟੀ ਦੀਆਂ ਕਿਤਬੀਆਂ ਨੂੰ ਪਹਿਲਾਂ ਤਾਂ ਮੈਂ ਤੁਹਾਡੀ ਮਾਦਮ ਰਾਈ ਆਪਣੀ ਸੁਪਰੀਮ ਅਰਵਿੰਦ ਕੇਜੀ ਨਿਵਾਲ ਸਾਹਿਬ ਜੀ ਦਾ ਤੇ ਭਗਵੰਤ ਮਾਨ ਜੀ ਦਾ ਤੇਧਰੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਕਪੂਰਥਲਾ ਤੇ ਉਹ ਸੰਗਠਨ ਦਾ ਇੰਚਾਰਜ ਲਾਇਆ ਉਹ ਜਿਹੜੀ ਗੱਲ ਜਿਹੜੀ ਤੁਸੀਂ ਕਿਹਾ ਕਿ ਹਲਕਾ ਇੰਚਾਰਜ ਦੀ ਸਾਡਾ ਛੋਟਾ ਵੀਰ ਮੇਰਾ ਜਿਹੜੇ ਵਕੀਲ ਸਾਹਿਬ ਉਹਨਾਂ ਨੂੰ ਬੁਲਾਇਆ ਗਿਆ ਇੱਥੇ ਹਲਕਾ ਇੰਚਾਰਜ ਅਸੀਂ ਜੋ ਸਾਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਅਸੀਂ ਸਾਰੀ ਮੇਰੀ ਟੀਮ ਸਾਡੇ ਜਗਜੀਤ ਸਿੰਘ ਜੀ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਹੋਰ ਦਰਜਾ ਬਜਾਦਿਆ ਸਾਰੇ ਮੇਰੇ ਵੀਰ ਜਿਹੜੇ ਸਾਰੇ ਬੈਠੇ ਨੇ ਅਸੀਂ ਜਿਹੜੀਆਂ ਜ਼ਿੰਮੇਵਾਰੀ ਦਿੱਤੀਆਂ ਤਾਂ ਤੇ ਹੀ ਨਿਭਾਵਾਂਗੇ ਉਹ ਪਾਰਟੀ ਦੀਆਂ ਜੋ ਪਾਲਿਸੀਆਂ ਨੇ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਵਾਂਗੇ ਪਾਰਟੀ ਵੱਲੋਂ ਇਹ ਮਹੱਤਵਪੂਰਨ ਯਕੀਨ ਲੋਕੀ ਦਿੱਤੀ ਗਈ ਹੈ ਵਾ ਇਹਨੂੰ ਲੈ ਕੇ 2027 ਦੇ ਇਲੈਕਸ਼ਨ ਨੂੰ ਲੈ ਕੇ ਕਿਸ ਤਰੀਕੇ ਨਾਲ ਤਿਆਰੀ ਕੀਤੀ ਜਾ ਰਹੀ ਹੈ ਦੇਖੋ ਅਸੀਂ ਇਹ ਜਿਹੜੀ ਸਾਡੀ ਜਿਹੜੀ ਪਾਰਟੀ ਆ ਜੀ ਜਦੋਂ ਦੀ 22 ਤੋਂ ਹੀ ਇਲੈਕਸ਼ਨ ਮੋਡ ਦੇ ਵਿੱਚ ਆ ਅਸੀਂ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਪਹਿਲੇ ਦਿਨ ਤੋਂ ਜਿੰਦਾਂ ਕਿ ਰਵਾਇਤੀ ਪਾਰਟੀਆਂ ਦਾ ਇਹ ਰਿਹਾ ਕਿ ਚੌਥੇ ਸਾਲ ਹੀ ਆ ਕੇ ਕੋਈ ਗਲਤ ਗੱਲਬਾਤ ਕਰਦੇ ਸੀ ਜਿਹੜੇ ਵਾਅਦੇ ਕੀਤੇ ਸੀ ਉਹਦੇ ਵਿੱਚੋਂ 80% ਤੋਂ ਵੱਧ ਜਿਹੜੇ ਵਾਅਦੇ ਆ ਉਹ ਪਹਿਲੇ ਸਾਲ ਹੀ ਪੂਰੇ ਕਰ ਦਿੱਤੇ ਗਿਆ ਸੀ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਇੱਕ ਇੱਕ ਅਕਸ ਆ ਸਾਡੇ ਨਾਲ ਲੋਕੀ ਜੁੜੇ ਹੋਏ ਨੇ ਜਿਹੜਾਂ ਤੋਂ ਜੁੜੇ ਹੋਏ ਨੇ ਉਹਨਾਂ ਦਾ ਧੰਨਵਾਦ ਆ ਬਾਕੀ ਜਿਹੜੀ ਰਹੀ ਗੱਲ 27 ਦੀ 27 ਸਾਡਾ ਜਿਹੜਾ ਜੁੱਧ ਨਹੀਂ ਆ 27 ਜਿਹੜੀ ਲੋਕਾਂ ਦਾ ਜੁੱਧ ਕਿਉਂਕਿ ਇਹ ਜਿਹੜੀ ਆਮ ਆਦਮੀ ਪਾਰਟੀ ਹੈ ਲੋਕਾਂ ਦੀ ਪਾਰਟੀ ਆ ਅੱਗੇ ਵੀ ਲੋਕਾਂ ਨੇ ਆਪ ਮਾਰੇ ਵੋਟਾਂ ਪਾ ਕੇ ਜਤਾਇਆ ਸੀ 27 ਵਿੱਚ ਵੀ ਅਸੀਂ ਇਤਨਾ ਜਤਾਉਣਗੇ ਜੇ ਗੱਲ ਕਰੀਏ ਪਾਰਟੀ ਵਰਕਰ ਉਹ ਪਾਰਟੀ ਵਰਕਰ ਜਿਹੜਾ ਕਿ ਆਮ ਪਾਰਟੀ ਦੀ छवि ਨੂੰ ਇੱਥੇ ਖਰਾਬ ਕੀਤਾ ਪਿਆ ਸੀ ਉਹਨੂੰ ਕਿਸ ਤਰੀਕੇ ਨਾਲ ਸੁਧਾਰਿਆ ਜਾਊਗਾ ਦੇਖੋ ਜਿਹੜੇ ਜਿਹੜਾ छवि ਖਰਾਬ ਕਰਨ ਵਾਲੇ ਲੋਕ ਨੇ ਉਹ ਆਮ ਆਦੀ ਪਾਰਟੀ ਦੇ ਬੰਦੇ ਹੋ ਹੀ ਨਹੀਂ ਸਕਦੇ ਜੇ ਕੋਈ ਅੰਦਰੀਆਂ ਕਾਲੀਆਂ ਭੇਡਾਂ ਹੋਣਗੀਆਂ ਤੁਸੀਂ ਧਿਆਨ ਚ ਲਿਆਓ ਉਹਨਾਂ ਨੂੰ ਕੱਢ ਕੇ ਬਾਹਰ ਸੁੱਟਿਆ ਜਾਊਗਾ ਨੰਗਾ ਕੀਤਾ ਜਾਊ ਇਸ ਪਾਰਟੀ ਦੇ ਵਿੱਚ ਕਿਸੇ ਵੀ ਜਿਹੜਾ ਇਸ ਤੋਂ ਬੰਦੇ ਦੀ ਕੋਈ ਥਾਂ ਨਹੀਂ ਤੁਸੀਂ ਦੇਖਿਆ ਹੋਣਾ ਵੱਡੇ ਵੱਡੇ ਬੰਦੇ ਜਿਹੜੇ ਆਪਣੇ ਆਪ ਨੂੰ ਤਰੰਤਰ ਸਮਝਦੇ ਸੀ ਚਾਹੇ ਸਾਡਾ ਉਹ ਐਮਐਲਏ ਸੀ ਚਾਹੇ ਕੋਈ ਕੋਸੀ ਉਹਨਾਂ ਨੂੰ ਘਰੇ ਬਿਠਾ ਦਿੱਤਾ ਗਿਆ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਗਿਆ ਜੇ ਵੀ ਜਿਹੜਾ ਵੀ ਕੋਈ ਅਸੀਂ ਲੋਕਾਂ ਦੇ ਨਾਲ ਵਾਅਦਾ ਕਰਕੇ ਆਏ ਹਾਂ ਕਿ ਇੱਕ ਇਮਾਨਦਾਰ ਸਰਕਾਰ ਇੱਕ ਸਾਫ਼ ਸੁਥਰੀ ਜਿਹੜੀ ਆ ਸਰਕਾਰ ਦਿੱਤੀ ਜਾਊਗੀ ਉਸ ਵਾਅਦੇ ਤੇ ਅਸੀਂ ਖੜੇ ਉਸੇ ਤਰ੍ਹਾਂ ਕੰਮ ਕਰਾਂਗੇ ਨਵੇਂ ਉਹਦੇ ਤਰ੍ਹਾਂ ਤੇ ਵੀ ਕੱਲੋ ਕੀ ਪਾਰਟੀ ਦੇ ਵਿੱਚ ਵੈਲਕਮ ਕੀਤਾ ਜਾਊਗਾ ਬਿਲਕੁਲ ਕੀਤਾ ਜਾਊਗਾ ਕਿਉਂਕਿ ਨਵੇਂ ਪੁਰਾਣੇ ਦੀ ਇੱਥੇ ਗੱਲ ਨਹੀਂ ਕੋਈ ਵੀ ਜਿਹੜਾ ਜਿਹੜਾ ਸਰਗਰਾਰ ਭਗਵੰਤ ਸਿੰਘ ਮਾਨ ਅਤੇ ਕੇਜਰੀਵਾਲ ਸਾਹਿਬ ਦੀ ਜੋਰ ਨੀਤੀਆਂ ਨੇ ਜੋ ਉਹਨਾਂ ਦੀ ਵਿਚਾਰਧਾਰਾ ਉਹਦੇ ਨਾਲ ਜੁੜਨਾ ਚਾਹੁੰਦਾ ਅਸੀਂ ਵੈਲਕਮ ਕਰ ਰਹੀਆਂ ਮੇਰੀ ਡਿਊਟੀ ਇਹੋ ਆ ਕਿ ਅਸੀਂ ਵਾਅਦਾ ਵਾਅਦਾ ਆਪਣਾ ਸੰਗਠਨ ਨੂੰ ਮજબૂત ਕਰੀਏ ਇਸੇ ਕਰਕੇ ਸਾਨੂੰ ਵਿਪਦ ਦਿੱਤਾ ਗਿਆ ਔਰ ਜਿਹੜਾ ਵੀ ਕੋਈ ਨਵੇਂ ਪੁਰਾਣੇ ਦੀ ਗੱਲ ਨਹੀਂ ਜਿਹੜੇ ਸੋਚ ਨਵੀਂ ਪੰਜਾਬ ਨੂੰ ਰੰਗਲਾ ਬਣਾਉਣ ਲਈ ਜਿਹੜਾ ਕੋਈ ਸੋਚ ਰੱਖਦਾ ਹੋਊਗਾ ਉਹਦਾ ਅਸੀਂ ਵੈਲਕਮ ਕਰਾਂਗੇ ਚੇਅਰਮੈਨ ਸਾਹਿਬ ਕਿਾ ਲੋਕੀ ਪਿਛਲੇ 30 ਸਾਲਾਂ ਤੋਂ ਜਿਹੜਾ ਕਿ ਇੱਥੇ ਅਫਵਾਹਾਂ ਦਾ ਬਾਜ਼ਾਰ ਉੱਡ ਰਿਹਾ ਸੀ ਕਿ ਜਿਹੜਾ ਕਿ ਇੱਥੇ ਹਲਕਾ ਇੰਚਾਰਜ ਨਾ ਲਗਾ ਕੇ ਰਾਣਾ ਪਰਵਾਰ ਨੇ ਖਾਲੀ ਛੱਡੇ ਗਿਆ ਸੀ ਪਰ ਅੱਜ ਪਾਰਟੀ ਵੱਲੋਂ ਹਲਕਾ ਇੰਚਾਰਜ ਵੀ ਲਗਾ ਦਿੱਤਾ ਗਿਆ ਵਾ ਤਾਂ ਇਹ ਸੰਗਠਨ ਇਹ ਚਾਰਟ ਵੀ ਲਗਾ ਦਿੱਤਾ ਕਿਤਾ ਦੇਖਦੇ ਪਾਰਟੀ ਦੀ ਸਭ ਤੋਂ ਪਹਿਲਾਂ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਹੀ ਹਾਂ ਸਾਡੇ ਆਮਾਦੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਪੰਜਾਬ ਪਰਿਵਾਰੀ ਸ੍ਰੀ ਮਨੀਸ਼ ਸ਼ਿਸ਼ੋਧिया ਜੀ ਸੈਕੰਡਰ ਸੰਗਠਨ ਟੀਮ ਦੇ ਇੰਚਾਰਜ ਵੀ ਨੇ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਅੱਜ ਕਪੂਰਥਲਾ ਹਲਕੇ ਦੇ ਵਿੱਚ ਇਸ ਗੱਲ ਦੇ ਉੱਤੇ ਠੱਪਾ ਲਾ ਦਿੱਤਾ ਹੈਗਾ ਕਿ ਇੱਥੇ ਹਲਕਾ ਇੰਚਾਰਜ ਨਹੀਂ ਹੈਗਾ ਔਰ ਸ਼ਾਇਦ ਕਿਸੇ ਬਾਹਰਲੇ ਬੰਦੇ ਵਾਸਤੇ ਸ਼ਾਇਦ ਹੀ ਜਿਹੜਾ ਹਲਕਾ ਜਿਹੜਾ ਖਾਲੀ ਛੱਡਿਆ ਹੋ ਸਕਦਾ ਹੈਗਾ ਵਾ ਇਸ ਗੱਲ ਤੇ ਵਿਰਾਮ ਲਾਉਂਦੇ ਹੋਏ ਪਾਰਟੀ ਨੇ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਹੈਗੀ ਆ ਉਹਦਾ ਬਹੁਤ-ਬਹੁਤ ਧੰਨਵਾਦ ਸਾਡੀ ਸੁਪਰੀਮਾ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਔਰ ਸਾਡੇ ਵੀਰ ਸਰਦਾਰ ਪਰਮਿੰਦਰ ਸਿੰਘ ਢੋਰ ਨੂੰ ਅੱਜ ਸੰਗਠਨ ਦਾ ਇੰਚਾਰਜ ਲਗਾਇਆ ਗਿਆ ਕਪੂਰਥਲਾ ਹਲਕੇ ਦਾ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ ਵੀ ਪਾਰਟੀ ਦਾ ਬਹੁਤ ਬੰਦ ਰਹਾ ਮੈਂ ਪਿਛਲੇ 2014 ਤੋਂ ਪਾਰਟੀ ਦੇ ਸੰਗਠਨ ਦੇ ਵਿੱਚ ਕੰਮ ਕਰਦਾ ਹਾਂ ਔਰ ਸਾਨੂੰ ਪਤਾ ਹੈ ਕਿ ਸੰਗਠਨ ਦੇ ਵਿੱਚ ਕਿਸ ਤਰ੍ਹਾਂ ਕੰਮ ਹੁੰਦਾ ਹੈਗਾ ਵਾ ਮੈਂ ਸੰਗਠਨ ਦੇ ਵਿੱਚ ਬਲਾਕ ਪ੍ਰਧਾਨ ਤੋਂ ਲੈ ਕੇ ਬਲਾਕ ਪ੍ਰਧਾਨ ਪੋਲਿੰਗ ਜੈਂਟ ਤੋਂ ਲੈ ਕੇ ਬਲਾਕ ਪ੍ਰਧਾਨ ਐਪੋਕ ਤੱਕ ਲੈ ਕੇ ਮੈਂ ਟ੍ਰੇਨਿੰਗ ਜਿਹੜਾ ਮਾਸਟਰ ਵੀ ਪਾਰਟੀ ਦੇ ਵਿੱਚ ਰਹਿ ਚੁੱਕਾ ਹਾਂ ਸਾਨੂੰ ਕੋਈ ਪਤਾ ਹੈਗਾ ਕਿ ਪਾਰਟੀ ਸੰਗਠਨ ਦੇ ਵਿੱਚ ਕਿਸ ਤਰ੍ਹਾਂ ਕੰਮ ਕਰਵਾਉਂਦੀ ਹੈਗੀ ਔਰ ਜਿਹੜਾ ਇਹ ਸੰਗਠਨ ਦਾ ਇੰਚਾਰਜ ਸਾਡੇ ਲਾਉਣ ਦਾ ਪਾਰਟੀ ਦਾ ਜਿਹੜਾ ਮੇਨ ਮਕਸਦ ਹੈਗਾ ਕਿ ਇਹਨਾਂ ਨੇ ਪੂਰੇ ਹਲਕੇ ਦੇ ਉੱਪਰ ਜਿੰਨੇ ਵੀ ਸਾਡੇ ਲੀਡਰ ਸਹਿਬਾਨ ਹੈਗੇ ਆ ਉਹਨਾਂ ਦੀ ਨਿਗਰਾਨੀ ਰੱਖਣੀ ਹੈ ਜੀ ਆ ਉਹਨਾਂ ਦੇ ਉੱਤੇ ਇੱਕ ਕਿਸਮ ਦਾ ਇਹ ਜਿਹਨੂੰ ਦੂਜੀਆਂ ਪਾਰਟੀਆਂ ਦੇ ਵਿੱਚ ਸੰਗਠਨ ਮੰਤਰੀ ਕਿਹਾ ਜਾਂਦਾ ਬਿਲਕੁਲ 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 ਜੀ ਬਿਲਕੁਲ ਸਾਰਿਆਂ ਦੇ ਸਾਰਿਆਂ ਤੇ ਇੱਕੇ ਦੂਸਰੀਆਂ ਪਾਰਟੀਆਂ ਦੇ ਵਿੱਚ ਇਹਨੂੰ ਸੰਗਠਨ ਮੰਤਰੀ ਦਾ ਅਹੁਦਾ ਕਿਹਾ ਜਾਂਦਾ ਵਾ ਠੀਕ ਹੈ ਨਾ ਜੀ ਸੋ ਇਸੇ ਤਰੀਕੇ ਨਾਲ ਸਾਡੇ ਹਲਕਾ ਇੰਚਾਰਜ ਲੱਗੇ ਆ ਐਡਵੋਕੇਟ ਕਰਮਜੀਤ ਚੰਦੀ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਔਰ ਪਾਰਟੀ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਲੋਕਾਂ ਨੂੰ ਜਿਹੜਾ ਇਹ ਦੁਬਾਰਾ ਹੁਣ ਮੌਕਾ ਨਹੀਂ ਮਿਲੂਗਾ ਇਹ ਵਿਰਾਮ ਲੱਗ ਚੁੱਕਾ ਹੈਗਾ ਇਸ ਗੱਲ ਦੇ ਉੱਤੇ ਵੀ ਇੱਥੇ ਸ਼ਾਇਦ ਨਾ ਕੋਈ ਦੂਸਰਾ ਲੀਡਰ ਵਾਸਤੇ ਤੁਹਾਡੇ ਵੱਲੋਂ ਵੀ ਕਹ ਲਓ ਕੀ ਹੁਣ ਤੇ ਰਕੀ ਇੱਥੇ ਬਟੈਕ ਸਾਹਿਬ ਦੇ ਉਹਨੇ ਦੇ ਨੈਚਰ ਉੱਤੇ ਸਵਾਲੀ ਨਿਸ਼ਾਨ ਲਗਾਏ ਜਾਊਗਾ ਕੋਈ ਵਿਧਾਇਕ ਸਾਹਿਬ ਮਤਲਬ ਜਿਹੜੇ ਕਿ ਕਾਂਗਰਸੀ ਵਿਧਾਇਕ ਉਹਨੇ ਜੇ ਇੱਕ ਮਾਦੇ ਦੇ ਵੇਖੋ ਸਾਡਾ ਦੇਖੋ ਅਸੀਂ ਸਾਡੇ ਸੰਗਠਨ ਦੀ ਇੱਕ ਜਿਹੜੀ ਹੈਗੀ ਹੈ ਨਾ ਬਹੁਤ ਵੱਡੀ ਜਿਹੜੀ ਇਹਨਾਂ ਦੀ ਸੋਚ ਹੁੰਦੀ ਆ ਅਸੀਂ ਕਿਸੇ ਦੇ ਕੰਮਾਂ ਨੂੰ ਮਾੜਾ ਚੰਗਾ ਨਹੀਂ ਗਿਣਦੇ ਸਾਡੇ ਸੰਗਠਨ ਦਾ ਕੰਮ ਹੈ ਵੀ ਤੁਸੀਂ ਆਪਣੀ ਲਕੀਰ ਵੱਡੀ ਕਰੋ ਤੁਸੀਂ ਆਪਣਾ ਕੰਮ ਕਰੀ ਚੱਲੋ ਅਸੀਂ ਕਿਸੇ ਨੇ ਕੀ ਕੀਤਾ ਪਿਛਲੇ ਕੰਮ ਨੂੰ ਅਸੀਂ ਨਹੀਂ ਦੇਖਣਾ ਅਸੀਂ ਆਪਣਾ ਕੰਮ ਕਰਨਾ ਆਪਣੀ ਲਾਈਨ ਵੱਡੀ ਕਰਨੀ ਹੈਗੀ ਆ ਅਸੀਂ ਆਪਣੇ ਤਰੀਕੇ ਨਾਲ ਕੰਮ ਕਰਨਾ ਵਾ ਉਹਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ ਪਿਛਲੇ 2014 ਤੋਂ 12 ਤੋਂ ਅਸੀਂ ਲੱਗੇ ਹੋਏ ਆ ਅਸੀਂ ਸੰਗਠਨ ਦੇ ਵਿੱਚ ਕੰਮ ਕੀਤਾ ਪਾਰਟੀ ਨੇ ਸਾਨੂੰ ਸਾਰਿਆਂ ਨੂੰ ਮਾਨ ਸਨਮਾਨ ਕਿਸੇ ਨੂੰ ਲੇਟ ਹੋ ਗਿਆ ਕਿਸੇ ਨੂੰ ਪਹਿਲਾਂ ਕਰ ਦਿੱਤਾ ਹੈਗਾ ਸਾਰਿਆਂ ਨੂੰ ਮਾਨ ਸਨਮਾਨ ਸਨਮਾਨ ਬਖਸ਼ਿਆਗਾ ਉਹਦਾ ਪਾਰਟੀ ਦਾ ਅਸੀਂ ਬਹੁਤ ਧੰਨਵਾਦ ਇਹ ਪੈਰਲੈਕ